ਦਾ ਸੀਗਾ ਜਨਕਪੁਰੀ ਦੇ ਏਰੀਏ 'ਚ ਰਹਿਣ ਵਾਲਾ, ਉਹਦਾ ਨਾਮ ਹੈਗਾ ਜੀ ਸੰਗਠਨ ਪ੍ਰਸਾਦ ਗੌਤਮ। ਉਹਨੇ ਇੱਕ ਛੋਟੀ ਬੱਚੀ, 4 ਸਾਲ ਦੀ ਬੱਚੀ ਦੇ ਨਾਲ ਮਤਲਬ ਅਸ਼ਲੀਲ ਹਰਕਤਾਂ ਅਤੇ ਰੇਪ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ।
ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 2 ਅਧੀਨ ਪੈਂਦੇ ਜਨਕਪੁਰੀ ਇਲਾਕੇ ਦੇ ਵਿੱਚ 4 ਸਾਲਾ ਬੱਚੀ ਦੇ ਨਾਲ ਦੁਸ਼ਕਰਮ ਦੀ ਕੋਸ਼ਿਸ਼ ਕਰਨ ਵਾਲੇ ਇੱਕ ਆਰੋਪੀ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਉਕਤ ਆਰੋਪੀ ਨੇ ਬੱਚੀ ਨੂੰ ਟੋਫੀ ਦਾ ਲਾਲਚ ਦੇ ਕੇ ਉਸ ਨੂੰ ਕਮਰੇ ਵਿੱਚ ਲੈ ਗਿਆ, ਜਿਸ ਤੋਂ ਬਾਅਦ ਬੱਚੀ ਨੇ ਰੌਲਾ ਪਾ ਦਿੱਤਾ ਅਤੇ ਪਰਿਵਾਰਕ ਮੈਂਬਰਾਂ ਨੇ ਆਰੋਪੀ ਨੂੰ ਮੌਕੇ ਤੇ ਹੀ ਕਾਬੂ ਕਰ ਪੁਲਿਸ ਦੇ ਹਵਾਲੇ ਕਰ ਦਿੱਤਾ। ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਨੇ ਉਕਤ ਆਰੋਪੀ ਨੂੰ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਜੇਲ੍ਹ ਭੇਜ ਦਿੱਤਾ ਹੈ ਅਤੇ ਇਸ ਬਾਬਤ ਥਾਣਾ ਮੁਖੀ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਹਾਂਜੀ ਸਰ, ਕੀ ਮਾਮਲਾ ਜੀ ਪੂਰਾ ਜਿਹੜਾ?
ਇੱਕ ਬੰਦਾ ਸੀਗਾ ਜਨਕਪੁਰੀ ਦੇ ਏਰੀਏ 'ਚ ਰਹਿਣ ਵਾਲਾ, ਉਹਦਾ ਨਾਮ ਹੈਗਾ ਜੀ ਸੰਗਠਨ ਪ੍ਰਸਾਦ ਗੌਤਮ। ਉਹਨੇ ਇੱਕ ਛੋਟੀ ਬੱਚੀ, 4 ਸਾਲ ਦੀ ਬੱਚੀ ਦੇ ਨਾਲ ਮਤਲਬ ਅਸ਼ਲੀਲ ਹਰਕਤਾਂ ਅਤੇ ਰੇਪ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਬੰਦੇ ਨੂੰ ਅਸੀਂ ਰਾਊਂਡ ਅਪ ਕਰਕੇ FIR number 11 register ਕੀਤੀ ਆ ਅਤੇ ਜਿਹੜਾ ਉਹ ਦੋਸ਼ੀ ਨੂੰ ਵੀ ਜੇਲ੍ਹ ਭੇਜਤਾ ਹੋਇਆ ਅਤੇ ਜਿਹੜੇ ਬੱਚੀ ਦੇ ਹੈਗੇ ਆ ਮੈਡੀਕਲ ਵਗੈਰਾ ਕਰਵਾ ਕੇ ਉਹਨੂੰ ਅਸੀਂ ਸਾਰਾ 164 ਦੇ ਬਿਆਨ ਵੀ ਕਰਵਾਤੇ ਹੋਏ ਆ, ਅਸੀਂ ਇਸ ਨੂੰ ਕੰਪਲੀਟ ਕਰਤਾ ਹੋਇਆ।
ਸਰ, ਕਿੰਨੀਆਂ ਬੱਚੀਆਂ ਦੇ ਨਾਲ ਕੀਤਾ?
ਨਹੀਂ, ਸਿੰਗਲ ਬੱਚੀ ਹੈ।
ਇਹ ਸਰ, ਕੋਈ ਟੋਫੀ ਦਾ ਕਹਿ ਰਹੇ ਲਾਲਚ ਦਿੱਤਾ ਗਿਆ ਸੀ?
ਇੱਦਾਂ ਹੀ ਹੈਗਾ ਸੀਗਾ ਜੀ। ਉਹ ਫਿਰ ਅਸੀਂ ਇਨਵੈਸਟੀਗੇਟ ਕੀਤਾ ਗਾ, ਉਸ ਤੋਂ ਬਾਅਦ ਅਸੀਂ FIR register ਕਰਕੇ ਉਹ ਜੇਲ੍ਹ ਭੇਜਤਾ ਹੋਇਆ।
ਕਿੰਨੀ ਕੁ ਏਜ ਦਾ ਬੰਦਾ ਜੀ ਉਹ?
ਹੈਗਾ 34-35 ਸਾਲ ਦਾ।
ਇਹ ਸਰ ਆਲੇ ਦੁਆਲੇ ਰਹਿੰਦੀ ਸੀ, ਘਰ ਦੇ ਕੋਲ ਹੀ?
ਇਹ ਹਾਂ, ਇੱਕ ਵਿਹੜੇ ਦੇ ਵਿੱਚ ਰਹਿੰਦੇ ਸੀਗੇ।
ਪ੍ਰਵਾਸੀ ਹੈ ਸਰ ਕਿ ਪੰਜਾਬੀ?
ਪ੍ਰਵਾਸੀ ਹੈ ਜੀ।
ਤੇ ਜਿਹੜੇ ਉਹ ਬੱਚੀ ਸੀ, ਉਹ ਪੰਜਾਬੀ, ਉਹ ਪ੍ਰਵਾਸੀ ਜਾਂ ਪ੍ਰਵਾਸੀ?
ਨਹੀਂ, ਉਹ ਪ੍ਰਵਾਸੀ ਹੈ ਜੀ ਉਹ।
ਕੀ ਟੋਫੀ ਦਾ ਲਾਲਚ ਦਿੱਤਾ ਸੀ ਸਰ?
ਹਾਂਜੀ, ਇੱਦਾਂ ਹੀ ਸੀਗਾ ਜੀ ਟੋਪਿਕ ਦੇ ਨਾਲ।